ਜੀਅ ਤੇ ਲੱਤਰ ਨਹੀਂ ਹੈਗੇ ਹਥਿਆਰ ਨਹੀਂ ਆ ਤਿਆਰ ਵਿਗੜੇ ਹੋਏ ਬੰਦਿਆਂ ਨੂੰ ਸਿੱਧਾ ਕਰਨ ਵਾਸਤੇ ਥੋੜੇ ਤੋਂ ਤਾਂ ਇੱਕ ਵੀ ਨਹੀਂ ਚੱਲਿਆ ਜਾਣਾ ਇੱਕ ਨਹੀਂ ਚੱਲਿਆ ਜਾਣਾ ਆ ਤੂੰ ਦਿਖਾ ਤਾਂ ਸਹੀ ਕਹਦੇ ਟਾਈਮ ਆਉਣ ਤੇ ਦਿਖਾਉ ਇਹਨੂੰ ਤੂੰ ਲਓ ਜੀ ਜੀਤੇ ਦੇ ਘਰੋਂ ਜਾਣ ਤੋਂ ਬਾਅਦ ਉਹਦਾ ਦੋਸਤ ਤੇ ਘਰੇ ਆ ਕੇ ਪੁੱਛਦਾ 4.5 ਠੀਕ ਹੋ ਜੀਤਾ ਸਿਓ ਕਿੱਥੇ ਉਹ ਤਾਂ ਪਾਈ ਘਰੇ ਨਹੀਂ ਹੈਗਾ ਪਰ ਕਾਦੇ ਠੀਕ ਆ ਉਹਦਾ ਤਾਂ ਦਿਮਾਗ ਜਾ ਹੱਲਿਆ ਪਿਆ ਜਿਹੜਾ ਕੋਈ ਘਰੇ ਆਉਂਦਾ ਉਹਨੂੰ ਰੱਸੇ ਨਾਲ ਬੰਨ ਕੇ ਸੋਟੇ ਨਾਲ ਕੁੱਟਦਾ ਇਹਨੀ ਗੱਲ ਸੁਣਦੇ ਹੀ ਜੀਤੇ ਦਾ ਦੋਸਤ ਤਾਂ ਪਾਰ ਗਿਆ ਜੀਤੇ ਦੇ ਘਰ ਆਉਣ ਤੇ ਉਹਦੀ ਘਰ ਵਾਲੀ ਬੋਲਦੀ ਐ ਆ ਤੁਹਾਡਾ ਦੋਸਤ ਆਇਆ ਸੀ ਪਾਲਾ ਰੱਸਾ ਤੇ ਸੋਟਾ ਮੰਗਣ ਮੈਂ ਤਾਂ ਜਵਾਬ ਦੇਤਾ ਹੋਏ ਤੂੰ ਕੰਮਲੀ ਹੋ ਗਈ ਜਾਂ ਉਹ ਤਾਂ ਮੇਰਾ ਜਿਗਰੀ ਯਾਰ ਆ ਚਾਹੇ ਜਾਨ ਮੰਗ ਲੇ ਮੈਂ ਆਪ ਜਾ ਕੇ ਦੇ ਕੇ ਆਉਣਾ ਉਹਨੂੰ ਅੱਬੇ मजा ਆਏਗਾ ਨਾ ਭਿੜੋ ਪਾਲੇ ਇਹ ਆ ਤਾਂ ਆਇਆ ਕੀ ਹੋਇਆ ਲੋ ਜੀ ਪਾਲਾ ਆ ਗਿਆਗੇ ਤੇ ਜੀਤਾ ਉਹਦੇ ਮਗਰ ਮਗਰ ਓ ਮੈਨੂੰ ਮਾਫ ਕਰਦੇ ਓਏ ਉਹ ਫੜਿਆ ਫੜ ਕੀ ਹੋੜੇ ਉਹ ਫੜਿਆ ਫੜ ਅਸਲ ਗੱਲ ਦਾ ਪਤਾ ਲੱਗਣ ਤੋਂ ਬਾਅਦ ਜਦੋਂ ਜੀਤਾ ਘਰੇ ਆਇਆ ਤਾਂ